ਇਹ ਇਹ ਜਿਹੜੀ ਹੈ ਹੁਣ ਪੌੜੀ ਹੈ ਸਰਮ ਖੰਡ ਦੀ, ਤੀਜੀ ਪੌੜੀ ਹੈ, ਇਹ ਤੀਜਾ ਖੰਡ ਦੀ ਗੱਲ ਹੈ। ਗਿਆਨ ਖੰਡ ਮਹਿ ਗਿਆਨੁ ਪਰਚੰਡ। ਗਿਆਨ ਖੰਡ ਦੇ ਵਿੱਚ ਕੇਵਲ ਗਿਆਨ ਹੀ ਗਿਆਨ ਜਿਹੜਾ ਹੈ ਉਹ ਇਨਸਾਨ ਨੂੰ ਪੈ- ਪ੍ਰਾਪਤ ਹੁੰਦਾ ਹੈ, ਸਮਝ ਲੈਂਦਾ ਹੈ, ਗਿਆਨ ਹੋ ਜਾਂਦਾ ਹੈ। ਜਦੋਂ ਉਹ ਧਰਮ ਕਮਾ ਕੇ ਫਿਰ ਗਿਆਨ ਵਾਲੇ ਪਾਸੇ ਚੱਲਦਾ ਤਾਂ ਉਹਦੀ ਬੁੱਧੀ ਜਿਹੜੀ ਹੈ ਵਿਸ਼ਾਲ ਹੋ ਜਾਂਦੀ ਹੈ। ਉਹ ਫਿਰ ਸੀਮਤ ਸੋਚ ਨੂੰ ਛੱਡ ਕੇ ਜਿਹੜੀ ਹੈ ਸੋਚ ਨੂੰ ਜਿਹੜਾ ਹੈ ਉੱਪਰ ਕਰਕੇ, ਉੱਚਾ ਕਰਕੇ ਜਿਹੜਾ ਹੈ ਸੋਚਦਾ, ਖੋਲ੍ਹ ਕੇ ਸੋਚਦਾ ਦਿਮਾਗ ਨੂੰ ਕਿ ਜੋ ਗੁਰੂ ਸਾਹਿਬ ਕਹਿ ਰਹੇ ਨੇ ਇਹ ਸੱਚਾਈ ਹੈ, ਇਸ ਨੂੰ ਮੰਨਣ ਵਿੱਚ ਹੀ ਸਾਡਾ ਭਲਾ ਹੈ। ਸੋ ਇਸ ਦੇ ਵਿੱਚ ਜਿਹੜਾ ਹੈ ਸਰਮ ਖੰਡ ਕੀ ਬਾਣੀ ਰੂਪ, ਹੁਣ ਸਰਮ ਖੰਡ ਦੀ ਬਾਣੀ ਚੱਲ ਰਹੀ ਕਿ ਇਹ ਜਿਹੜੀ ਹੁਣ ਬਾਣੀ ਹੈ, ਭਾਵ ਇਹ ਜਿਹੜਾ ਖੰਡ ਹੈ ਇਹ ਬਹੁਤ ਹੀ ਸੁੰਦਰ ਹੈ। ਰੂਪ ਦਾ ਅਰਥ ਹੈ ਸੋਹਣਾ, ਸੁੰਦਰ। ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਕਿਉਂਕਿ ਇਸ ਸਰਮਖੰਡ ਦਾ ਨਾਮ ਹੀ ਜੇਕਰ ਸਰਮਖੰਡ ਹੈ ਤਾਂ ਸਰਮ ਦਾ ਅਰਥ ਹੈ ਮਿਹਨਤ ਕਰਨਾ। ਜਦੋਂ ਮਨੁੱਖ ਧਰਮ ਕਮਾਉਣ ਦੀ ਗੱਲ ਸਮਝ ਆ ਗਈ, ਫਿਰ ਉੱਥੇ ਧਰਮ ਕਮਾਉਣ ਲੱਗ ਪਿਆ, ਧਰਮ ਦੇ ਕਰਮ ਤੇ ਰਸਤੇ 'ਤੇ ਤੁਰ ਪਿਆ, ਫਿਰ ਉਹਨੂੰ ਗਿਆਨ ਹੋਇਆ, ਗਿਆਨ ਦੇ ਨਾਲ ਉਹਨੂੰ ਸਮਝ ਆ ਗਈ ਕਿ ਪਰਮਾਤਮਾ ਵਿਸ਼ਾਲ ਹੈ, ਇਹਦੀ ਕਿਰਤ ਵੀ ਵਿਸ਼ਾਲ ਹੈ, ਅਤੇ ਉਹਦਾ ਦਿਮਾਗ ਹੋਰ ਖੁੱਲ੍ਹਿਆ ਅਤੇ ਫਿਰ ਉਹਨੂੰ ਸਮਝ ਆਈ ਕਿ ਮੈਨੂੰ ਵੀ ਕੁਝ ਕਰਨਾ ਚਾਹੀਦਾ ਹੈ, ਮੇਰੀ ਵੀ ਕੋਈ ਡਿਊਟੀ ਹੈ, ਮੈਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ। ਹੁਣ ਮੈਂ ਮਿਹਨਤ ਕਰਨੀ ਹੈ ਤਾਂ ਉਹ ਮਿਹਨਤ ਕੀ ਹੈ? ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਇਸ ਅਵਸਥਾ ਦੇ ਵਿੱਚ, ਇਸ ਖੰਡ ਦੇ ਵਿੱਚ ਫਿਰ ਮਨੁੱਖ ਜਿਹੜਾ ਹੈ ਆਪਣੇ ਜੀਵਨ ਦੀ ਘਾੜਤ ਘੜਦਾ ਹੈ ਬਹੁਤ ਅਨੂਪ। ਫਿਰ ਉਹਦੀ ਘਾੜਤ ਜਿਹੜੀ ਹੈ ਬੜੀ ਸੁੰਦਰ ਬਣ ਜਾਂਦੀ, ਅਨੂਪ ਬਹੁਤ ਸੁੰਦਰ ਜਿਹੜੀ ਹੈ ਉਹਦੀ ਘਾੜਤ ਘੜੀ ਜਾਂਦੀ ਹੈ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਫਿਰ ਉਹ ਵਾਲੀਆਂ ਗੱਲਾਂ ਉਹਦੀ ਘਾੜਤ ਦੀਆਂ ਕਥੀਆਂ ਨਾ ਜਾਏ, ਦੱਸੀਆਂ ਨਹੀਂ ਜਾ ਸਕਦੀਆਂ, ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜੇ ਕੋ ਕਹੈ ਪਿੱਛੇ ਪਛਤਾਏ, ਜੇ ਕੋਈ ਉਹਦੇ ਬਾਰੇ ਕੁਝ ਕਹਿੰਦਾ ਵੀ ਹੈ ਤਾਂ ਵੀ ਉਹਨੂੰ ਪਛਤਾਉਣਾ ਹੀ ਪੈਂਦਾ ਬਾਅਦ ਦੇ ਵਿੱਚ, ਕਿਉਂਕਿ ਉਹ ਪੂਰਨ ਤੌਰ 'ਤੇ ਉਹਦੇ ਬਾਰੇ ਦੱਸ ਨਹੀਂ ਸਕਦਾ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਚਾਰ ਗੱਲਾਂ ਨੇ ਕਿ ਇਸ ਅਵਸਥਾ ਦੇ ਵਿੱਚ, ਇਸ ਸਰਮ ਖੰਡ ਦੇ ਵਿੱਚ, ਚੌਥੇ ਖੰਡ, ਤੀਜੇ ਖੰਡ ਦੇ ਵਿੱਚ ਉਹਦੀ ਜਿਹੜੀ ਘਾੜਤ ਹੈ ਕਿ ਸੁਰਤ ਦੀ, ਮੱਤ ਦੀ, ਮਨ ਦੀ, ਬੁੱਧ ਦੀ, ਇਹ ਜਿਹੜੀ ਘਾੜਤ ਹੈ ਉਹਦੀ ਘੜੀ ਜਾਂਦੀ ਹੈ। ਭਾਵ ਕਿ ਉਹਦੀ ਉਹਨੂੰ ਸੁਰਤ ਲਗਾਉਣ ਦਾ ਵੀ ਜਿਹੜਾ ਹੈ ਬਲ ਆ ਜਾਂਦਾ ਅਤੇ ਉਹਨੂੰ ਜ ਉਹਦੀ ਮੱਤ ਜਿਹੜੀ ਹੈ ਇਹ ਵੀ ਵਿਸ਼ਾਲ ਹੋ ਜਾਂਦੀ ਹੈ। ਉਹਦਾ ਮਨ ਜਿਹੜਾ ਫਿਰ ਪਹਿਲਾਂ ਵਾਲੀ ਸੋਚ ਤੋਂ ਹਟ ਕੇ ਕੁਝ ਹੋਰ ਸੋਚਦਾ, ਕੁਝ ਕਰਨ ਬਾਰੇ ਸੋਚਦਾ, ਕੁਝ ਜਿਹੜਾ ਪਰਉਪਕਾਰ ਕਰਨ ਬਾਰੇ ਸੋਚਦਾ ਅਤੇ ਉਹਦੀ ਬੁੱਧੀ ਜਿਹੜੀ ਹੈ, ਜਿਹੜੀ ਬੁੱਝਣ ਸ਼ਕਤੀ ਹੈ, ਇਹ ਵੀ ਵਿਸ਼ਾਲ ਹੋ ਜਾਂਦੀ ਹੈ। ਤਾਂ ਫਿਰ ਉਹ ਵੱਡੀਆਂ ਗੱਲਾਂ ਸੋਚਦਾ ਹੈ।
ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਸੁਰਾਂ ਸਿੱਧਾਂ ਕੀ, ਉੱਥੇ ਦੇਵਤਿਆਂ ਵਾਲੀ ਜਿਹੜੀ ਹੈ ਘਾੜਤ ਘੜੀ ਜਾਂਦੀ ਹੈ। ਦੇਵਤਿਆਂ ਵੱਲ ਤੋਂ ਭਾਵ ਹੈ ਕਿ ਦੇਵਤਿਆਂ ਵਰਗੇ, ਜਿਵੇਂ ਕੋਈ ਅਸੀਂ ਕਿਸੇ ਇਨਸਾਨ ਨੂੰ ਜਿਹੜਾ ਬੜਾ ਸ਼ਰੀਫ ਜਿਹਾ ਹੁੰਦਾ, ਸੱਚ ਬੋਲਦਾ, ਠੀਕ ਬੋਲਦਾ, ਬਹੁਤਾ ਨਹੀਂ ਬੋਲਦਾ ਅਤੇ ਲੜਦਾ ਨਹੀਂ ਕਿਸੇ ਨਾਲ, ਅਸੀਂ ਉਹਨੂੰ ਕਹਿੰਦੇ ਕਿ ਦੇਵਤਾ ਹੈ, ਇਹ ਤਾਂ ਇਹ ਨਹੀਂ ਕਿਸੇ ਦੇ ਨਾਲ ਲੜਦਾ ਨਹੀਂ ਹੈ, ਇਹ ਤਾਂ ਦੇਵਤਾ ਹੈ। ਹੁਣ ਦੇਵਤਾ ਇੱਕ ਵਿਸ਼ੇਸ਼ਣ ਹੋ ਗਿਆ ਕਿ ਉਹਨੂੰ ਜਿਹੜਾ ਇਸ ਤਰ੍ਹਾਂ ਦੀ ਉਪਾਧੀ ਦੇ ਨਾਲ ਉਹਨੂੰ ਯਾਦ ਕੀਤਾ ਜਾਂਦਾ ਕਿ ਇਹ ਇਨਸਾਨ ਬਹੁਤ ਚੰਗਾ ਇਨਸਾਨ। ਸੋ ਇਸ ਤਰ੍ਹਾਂ ਦੀ ਜਿਹੜੀ ਅਵਸਥਾ ਹੈ ਉਹ ਇਨਸਾਨ ਦੀ ਬਣ ਜਾਂਦੀ ਹੈ ਇਸ ਤੀਜੇ ਖੰਡ ਦੇ ਵਿੱਚ, ਕਿਉਂਕਿ ਉਹ ਧਰਮ ਕਮਾਉਣ ਵਾਲੇ ਪਾਸੇ ਜਿਹੜਾ ਹੈ ਮਿਹਨਤ ਕਰਦਾ ਹੈ। ਹਾਂਜੀ, ਅਗਲੀ ਪੌੜੀ।
ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਇ ਹੋਰ। ਤਿੱਥੈ
ਕੋਈ ਪੜ੍ਹਨਾ ਨੂੰ ਕੋਈ,
ਤਿੱਥੈ ਕੋਈ ਤਿੱਥੈ ਹੋਰ ਨ ਕੋਈ ਹੋਰ।
ਤਿੱਥੈ ਹੋਰ ਨਾ ਕੋਈ ਹੋਰ,
ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨ ਕਥਨੇ ਜਾਹੇ। ਨਾ ਉਹ ਮਰੇ ਨਾ ਉਹ ਮਰੈ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ।
ਮਰੈ,
ਤਿੱਥੈ ਭਗਤ ਬਸੈ ਕੇਰੋ, ਕਰਹਿ ਅਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ।
ਬਸ ਇੱਕ ਮਿੰਟ ਇੱਥੋਂ ਰੁਕੋ, ਕਿਉਂਕਿ ਸੱਚਖੰਡ ਅਗਲਾ ਖੰਡ ਹੈ ਅਤੇ ਇਸ ਖੰਡ ਇੱਕ ਇਸ ਪੌੜੀ ਦੇ ਵਿੱਚ ਜਿਹੜੇ ਦੋ ਖੰਡਾਂ ਦੀ ਗੱਲ ਇਕੱਠੀ ਕੀਤੀ ਹੈ ਗੁਰੂ ਸਾਹਿਬ ਨੇ, ਕਿ ਹੁਣ ਜਿਹੜਾ ਇਹ ਚੌਥਾ ਖੰਡ ਹੈ ਉਹ ਹੈ ਕਰਮ ਖੰਡ। ਹੁਣ ਜਦੋਂ ਇਨਸਾਨ ਨੇ ਧਰਮ ਕਮਾਇਆ ਪਹਿਲੇ ਖੰਡ ਦੇ ਵਿੱਚ, ਧਰਮ ਖੰਡ, ਫਿਰ ਗਿਆਨ, ਉਸਨੂੰ ਗਿਆਨ ਪ੍ਰਾਪਤ ਹੋਇਆ, ਗਿਆਨ ਖੰਡ ਵਿੱਚ ਚਲਾ ਗਿਆ, ਫਿਰ ਉਹ ਮਿਹਨਤ ਵਾਲੇ ਪਾਸੇ ਚੱਲ ਪਿਆ, ਮੁਸ਼ੱਕਤ ਘਾਲ ਵਾਲੇ ਪਾਸੇ ਚੱਲ ਪਿਆ, ਫਿਰ ਉਹਦਾ ਤੀਜਾ ਖੰਡ ਕਰਮ ਖੰਡ ਦੇ ਵਿੱਚ ਚਲਾ ਗਿਆ। ਹੁਣ ਇਸ ਤੋਂ ਉੱਪਰਲਾ ਖੰਡ ਹੈ ਕਰਮ ਖੰਡ। ਕਰਮ ਦਾ ਅਰਥ ਹੁੰਦਾ ਬਖਸ਼ਿਸ਼। ਫਿਰ ਉਹ ਪਰਮਾਤਮਾ ਦੀ ਬਖਸ਼ਿਸ਼ ਵਾਲੇ ਖੰਡ ਵਿੱਚ ਪਹੁੰਚ ਜਾਂਦਾ। ਇਹ ਚੌਥਾ ਖੰਡ ਹੈ ਕਿ ਫਿਰ ਉਹ ਪਰਮਾ- ਪਰਮਾਤਮਾ ਦੀ ਬਖਸ਼ਿਸ਼ ਵਾਲਾ ਪਾਸੇ ਜਿਹੜਾ ਹੈ ਉਹਦਾ ਪਹੁੰਚਣਾ ਹੋ ਜਾਂਦਾ ਕਿ ਉਹ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰਨ ਦੇ ਲਾਇਕ ਬਣ ਜਾਂਦਾ। ਕਰਮ ਖੰਡ ਕੀ ਬਾਣੀ ਜ਼ੋਰ, ਜਿਹੜੀ ਇਹ ਬਖਸ਼ਿਸ਼ ਵਾਲੀ ਜਿਹੜੀ ਖੰਡ ਦੀ ਅਵਸਥਾ ਹੈ ਇਹ ਬੜੀ ਤਾਕਤਵਰ ਹੈ, ਤਾਕਤ ਵਾਲੀ ਜ਼ੋਰ। ਤਿੱਥੈ ਹੋਰ ਨਾ ਕੋਈ ਹੋਰ, ਇਹਦੇ ਬਰਾਬਰ ਕੋਈ ਹੋਰ ਨਹੀਂ ਪਹੁੰਚ ਸਕਦਾ। ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਇਹ ਤੇ ਯੋਧਿਆਂ ਵਾਲੀ ਗੱਲ ਹੈ, ਕਿਉਂਕਿ ਇਹ ਬੜੀ ਤਾਕਤ ਵਾਲਾ ਉਹ ਵਾਲਾ ਇਨਸਾਨ ਜਿਹਦੇ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੋ ਗਈ, ਫਿਰ ਉਹ ਬਹੁਤ ਤਾਕਤਵਰ ਬਣ ਜਾਂਦਾ ਹੈ। ਗੁਰੂ ਸਾਹਿਬ ਨੇ ਇੱਕ ਸ਼ਬਦ ਉਚਾਰਿਆ, ਕਿ ਮੈਂ ਨਿਹੱਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀ। ਕੰਡ ਦਾ ਅਰਥ ਹੈ ਮੋਢੇ ਦੇ ਉੱਤੇ, ਗਰਦਨ ਦੇ ਉੱਤੇ, ਪਿੱਠ ਦੇ ਉੱਤੇ, ਕਿ ਗੁਰੂ ਨੇ ਮੇਰੇ ਪਿੱਠ ਦੇ ਉੱਤੇ ਥਾਪੀ ਦਿੱਤੀ ਤਾਂ ਮੈਂ ਨਿਹੱਤੇ ਪੰਜ ਜਵਾਨ, ਉਹ ਪੰਜ ਜਵਾਨ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੜੇ ਤਾਕਤਵਰ, ਮੈਂ ਇਹਨਾਂ ਨੂੰ ਮਾਰ ਦਿੱਤਾ, ਖਤਮ ਕਰ ਦਿੱਤਾ, ਇਹਨਾਂ ਨੂੰ ਹਰਾ ਦਿੱਤਾ। ਕਿਸ ਤਰ੍ਹਾਂ? ਗੁਰੂ ਦੀ ਬਖਸ਼ਿਸ਼ ਦੇ ਨਾਲ। ਤੋ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ, ਉਹ ਇਨਸਾਨ ਜਿਹੜਾ ਯੋਧਾ ਬਣ ਜਾਂਦਾ, ਬਹੁਤ ਤਾਕਤਵਰ ਬਣ ਜਾਂਦਾ, ਅਤੇ ਫਿਰ ਉਹਨੂੰ ਵਿਕਾਰ ਜਿਹੜੇ ਆ ਉਹ ਡਰਾ ਨਹੀਂ ਸਕਦੇ, ਧਮਕਾ ਨਹੀਂ ਸਕਦੇ, ਉਹਨੂੰ ਆਪਣੇ ਕਬਜ਼ੇ ਵਿੱਚ ਨਹੀਂ ਕਰ ਸਕਦੇ, ਉਹ ਉਹਨਾਂ ਨੂੰ ਹਰਾ ਲੈਂਦਾ। ਤਿੱਥੈ ਜੋਧ ਮਹਾਬਲ ਸੂਰ ਤਿਨ ਮੈਂ ਰਾਮ ਰਹਿਆ ਭਰਪੂਰ, ਕਿਉਂਕਿ ਉਹਨਾਂ ਦੇ ਅੰਦਰ ਜਿਹੜਾ ਫਿਰ ਰਾਮ ਪਰਮਾਤਮਾ ਜਿਹੜਾ ਹੈ ਉਹ ਵਸਿਆ ਰਹਿੰਦਾ ਹੈ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਇੱਥੇ ਸੀਤਾ ਨਹੀਂ ਪੜ੍ਹਨਾ, ਨਾ ਸੀਤਾ ਦੀ ਇੱਥੇ ਗੱਲ ਹੈ, ਰਾਮਚੰਦਰ ਦੀ ਪਤਨੀ ਸੀਤਾ ਦੀ ਗੱਲ ਨਹੀਂ ਹੈ ਇੱਥੇ। ਇੱਥੇ ਗੱਲ ਹੈ ਮਨ ਨੂੰ ਸੀਣਾ। ਤਿੱਥੈ ਇਸ ਅਵਸਥਾ ਦੇ ਵਿੱਚ ਸੀਤੋ ਸੀਤਾ, ਜਿਵੇਂ ਅੰਤ ਨਾ ਅੰਤ ਸ਼ਬਦ ਆਉਂਦਾ, ਦੋ ਦੋ ਵਾਰੀ ਆਇਆ ਨਾ, ਇੱਥੇ ਸੀਤੋ ਸੀਤਾ ਭਾਵ ਜਿਹੜਾ ਹੈ ਉਸ ਨੇ ਆਪਣੇ ਮਨ ਨੂੰ ਇਸ ਤਰ੍ਹਾਂ ਸੀ ਲਿਆ ਜਿਵੇਂ ਕੱਪੜਾ ਸੀਤਾ ਜਾਂਦਾ ਹੈ, ਤੇ ਸੀਤਾ ਕਦੇ ਨਾ ਫਟੈ। ਜਿਹੜਾ ਕੱਪੜਾ ਸੂਈ ਦੇ ਨਾਲ ਪੱਕੇ ਧਾਗੇ ਦੇ ਨਾਲ ਸੀ ਲਈਦਾ ਨਾ, ਉਹ ਉੱਥੋਂ ਤੇ ਨਹੀਂ ਫਟਦਾ, ਹੋਰ ਪਾਸਿਓਂ ਫਟ ਜਾਏਗਾ, ਜਿੱਥੇ ਸੀਤਾ ਗਿਆ ਉੱਥੋਂ ਨਹੀਂ ਫਟਦਾ। ਤੇ ਇਹ ਸੀਣਾ ਵੀ ਇਸ ਤਰ੍ਹਾਂ ਹੈ ਕਿ ਉਹਨਾਂ ਨੇ ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਪਰੋ ਲਿਆ, ਸੀ ਲਿਆ। ਜਿਵੇਂ ਫੁੱਲ ਵੱਖ ਵੱਖਰੇ ਵੱਖਰੇ ਹੁੰਦੇ ਨੇ ਤਾਂ ਖਿੱਲਰ ਜਾਂਦੇ ਨੇ, ਜਦੋਂ ਉਹਨਾਂ ਨੂੰ ਪਰੋ ਦਿੱਤਾ ਜਾਂਦਾ ਹੈ ਸੂਈ ਦੇ ਨਾਲ ਧਾਗੇ ਦੇ ਵਿੱਚ, ਤਾਂ ਫਿਰ ਉਹ ਖਿੱਲਰਦੇ ਨਹੀਂ, ਇਕੱਠੇ ਹੋ ਜਾਂਦੇ, ਤਾਕਤ ਬਣ ਜਾਂਦੀ। ਤੇ ਇਸ ਤਰ੍ਹਾਂ ਜਿਹੜਾ ਹੈ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਉਹਨਾਂ ਦਾ ਮਨ ਜਿਹੜਾ ਮਹਿਮਾ ਵਿੱਚ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਸੀਤਾ ਜਾਂਦਾ ਹੈ। ਤਾਂ ਕਿ ਰੂਪ ਨਾ ਕਥਨੇ ਜਾਏ, ਉਹਨਾਂ ਦਾ ਜਿਹੜਾ ਸੁੰਦਰ ਰੂਪ ਹੈ ਉਹ ਕਥਿਆ ਨਹੀਂ ਜਾ ਸਕਦਾ, ਨਾ ਉਹ ਮਰੈ ਨਾ ਠਾਗੇ ਜਾਏ। ਫਿਰ ਉਹ ਵਾਰ-ਵਾਰ ਜੰਮਦੇ ਮਰਦੇ ਨਹੀਂ, ਉਹ ਜਮਾਂ ਦੇ ਵੱਸ ਨਹੀਂ ਪੈਂਦੇ, ਨਾ ਹੀ ਠਾਗੇ ਜਾਏ। ਨਾ ਠਾਗੇ ਜਾਹੇ ਤਾਂ ਭਾਵ ਮਾਇਆ ਵੀ ਜਿਹੜੀ ਆ ਉਹਨਾਂ ਨੂੰ ਠੱਗ ਨਹੀਂ ਸਕਦੀ। ਜਿਨ ਕੈ ਰਾਮ ਵਸੈ ਮਨ ਮਾਹਿ, ਜਿਨ ਕੈ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਜਿਹੜਾ ਹੈ ਵਸਿਆ ਰਹਿੰਦਾ ਹੈ। ਤਿੱਥੈ ਭਗਤ ਵਸੈ ਕੇ ਲੋ, ਉੱਥੇ ਉਸ ਅਵਸਥਾ ਦੇ ਵਿੱਚ ਭਗਤ ਜਨ ਵਸਦੇ ਨੇ।
ਲੋ ਕੇ ਲੋ, ਕੇ ਲੋ ਭਾਵ ਸਾਰੀਆਂ ਲੋਆਂ ਦੇ ਵਿੱਚੋਂ, ਸਾਰੀਆਂ ਧਰਤੀਆਂ ਦੇ ਵਿੱਚੋਂ ਜਿਹੜੇ ਉਹ ਭਗਤ ਜਨ ਨੇ ਉਹ ਸੋਹੰਦੇ, ਕਰੈ ਆਨੰਦ, ਉਹ ਆਪਣੇ ਜੀਵਨ ਦੇ ਵਿੱਚ ਆਨੰਦ ਪ੍ਰਾਪਤ ਕਰਦੇ ਨੇ, ਆਨੰਦ ਦੇ ਵਿੱਚ ਜੀਵਨ ਬਤੀਤ ਕਰਦੇ ਨੇ, ਕਿਉਂਕਿ ਸੱਚਾ ਮਨ ਸੋਏ, ਮਨ ਦੇ ਵਿੱਚ ਉਹ ਸਦਾ ਥਿਰ ਪਰਮਾਤਮਾ ਜਿਹੜਾ ਹੈ ਉਹ ਟਿਕਿਆ ਰਹਿੰਦਾ। ਇਹ ਹੈ ਤੀਜੀ ਅਵਸਥਾ। ਚੌਥੀ ਅਵਸਥਾ ਜਿਹਨੂੰ ਕਰਮ ਖੰਡ ਕਿਹਾ ਹੈ। ਸੋ ਅੱਗੇ ਅਗਲੇ ਕਰੈ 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 ਆਨੰਦ, ਕਿਉਂਕਿ ਬਹੁਤਿਆਂ ਦੀ ਗੱਲ ਹੈ ਨਾ। ਤਿੱਥੈ ਭਗਤ ਵਸੈ ਕੇ ਲੋ ਕਰੈ ਆਨੰਦ ਸੱਚਾ ਮਨ ਸੋਏ। ਹਾਂਜੀ
ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ।
ਹਾਂਜੀ, ਇਹ ਹੈ ਜੀ ਪੰਜਵਾਂ ਖੰਡ ਸੱਚਖੰਡ। ਸੱਚਖੰਡ ਵਸੈ ਨਿਰੰਕਾਰ। ਜਦੋਂ ਉਸ ਅਵਸਥਾ ਦੇ ਵਿੱਚ ਪਹੁੰਚ ਗਿਆ ਪਰਮਾਤਮਾ ਦੀ ਬਖਸ਼ਿਸ਼ ਤੋਂ ਬਾਅਦ, ਫਿਰ ਉਹਦੇ ਹਿਰਦੇ ਦੇ ਵਿੱਚ ਹਰ ਵੇਲੇ ਪਰਮਾਤਮਾ ਵਸਦਾ ਹੈ। ਉਹਦਾ ਹਿਰਦਾ ਸ਼ੁੱਧ ਹੋ ਜਾਂਦਾ ਹੈ, ਅੰਦਰ ਸਚਿਆਰ ਬਣ ਜਾਂਦਾ ਹੈ ਅਤੇ ਅੰਦਰ ਕੂੜ ਦੀ ਕੰਧ, ਹਉਮੈ ਦੀ ਸਾਰੀ ਦੀਵਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਨਾਸ਼ ਹੋ ਜਾਂਦੀ ਹੈ ਅਤੇ ਉਹਦਾ ਅੰਦਰ ਜਿਹੜਾ ਹੈ ਉਹ ਪਵਿੱਤਰ ਹੋ ਜਾਂਦਾ ਹੈ। ਤਾਂ ਉਸ ਅਵਸਥਾ ਦੇ ਵਿੱਚ ਪਰਮਾਤਮਾ ਹੀ ਪਰਮਾਤਮਾ ਜਿਹੜਾ ਉਹਦੇ ਹਿਰਦੇ ਵਿੱਚ ਵਸਿਆ ਰਹਿੰਦਾ, ਜਿਹੜਾ ਨਿਰਾਕਾਰ ਹੈ, ਜਿਹਦਾ ਆਕਾਰ ਕੋਈ ਨਹੀਂ ਪਰਮਾਤਮਾ ਦਾ। ਕਰ ਕਰ ਵੇਖੈ ਨਦਰ ਨਿਹਾਲ, ਉਹ ਪਰਮਾਤਮਾ ਬਖਸ਼ਿਸ਼ ਕਰਕੇ ਸਾਰੇ ਜੀਵਾਂ ਨੂੰ ਦੇਖਦਾ ਹੈ। ਸੋ ਇਸ ਤਰ੍ਹਾਂ ਜਿਹੜਾ ਤਿੱਥੈ ਖੰਡ ਮੰਡਲ ਵਰ ਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਤਾਂ ਫਿਰ ਉਸ ਮਨੁੱਖ ਨੂੰ ਜਿਹੜਾ ਹੈ ਇਹ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਕਿ ਉਸ ਨੂੰ ਹਰ ਥਾਂ ਦੇ ਉੱਤੇ ਪਰਮਾਤਮਾ ਹੀ ਪਰਮਾਤਮਾ ਨਜ਼ਰ ਆਉਂਦਾ ਕਿ ਉਹ ਪਰਮਾਤਮਾ ਸਭ ਕੁਝ ਬਣਾ ਰਿਹਾ ਔਰ ਸਭ ਦੀ ਸੰਭਾਲ ਕਰ ਰਿਹਾ, ਔਰ ਉਸ ਨੂੰ ਖੰਡਾਂ ਮੰਡਾਂ ਬ੍ਰਹਿਮੰਡਾਂ ਦੀ ਵੀ ਸੋਝੀ ਹੋ ਜਾਂਦੀ ਹੈ, ਇਹ ਵੀ ਉਹਨੂੰ ਦਿਸਣ ਲੱਗ ਪੈਂਦੇ ਨੇ। ਜੇ ਕੋ ਕਥੈ ਤਾਂ ਅੰਤ ਨ ਅੰਤ। ਜੇ ਕੋਈ ਉਸ ਇਸ ਪੰਜਵੀਂ ਅਵਸਥਾ 'ਤੇ ਪਹੁੰਚੇ ਹੋਏ ਜੀਵ ਦੀ ਕੋਈ ਗੱਲ ਕਰੇ, ਉਹਦੇ ਬਾਰੇ ਕੁਝ ਬੋਲੇ, ਤਾਂ ਅੰਤ ਨਾ ਅੰਤ, ਤਾਂ ਉਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਪੂਰਨ ਤੌਰ 'ਤੇ ਉਹਦੇ ਬਾਰੇ ਕੋਈ ਨਹੀਂ ਦੱਸਿਆ ਜਾ ਸਕਦਾ। ਤਿੱਥੈ ਲੋ ਲੋ ਆਕਾਰ। ਅਤੇ ਉਹਨੂੰ ਇਹ ਵੀ ਸਮਝ ਆ ਜਾਂਦੀ ਹੈ ਕਿ ਹਰ ਥਾਂ ਦੇ ਉੱਤੇ, ਹਰ ਖੰਡ ਦੇ ਵਿੱਚ, ਹਰ ਧਰਤੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਧਰਤੀਆਂ ਨੇ, ਸਭ ਥਾਵਾਂ 'ਤੇ ਉਸ ਪਰਮਾਤਮਾ ਦਾ ਹੀ ਜਿਹੜਾ ਹੈ ਆਕਾਰ ਬਣਿਆ ਹੋਇਆ, ਸਭ ਥਾਵਾਂ 'ਤੇ ਉਹ ਪਰਮਾਤਮਾ ਹੀ ਟਿਕਿਆ ਹੋਇਆ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਜਿਵੇਂ ਜਿਵੇਂ ਉਸ ਪਰਮਾਤਮਾ ਦਾ ਹੁਕਮ ਹੈ ਹੁੰਦਾ ਹੈ, ਤਿਵੇਂ ਤਿਵੇਂ ਹੀ ਉਹ ਪਰਮਾਤਮਾ ਇਹ ਕਾਰ ਕਰਦਾ ਸ੍ਰਿਸ਼ਟੀ ਨੂੰ ਚਲਾਉਣ ਵਾਲੀ। ਵੇਖੈ ਵਿਗਸੈ ਕਰ ਵਿਚਾਰ। ਵੇਖੈ, ਵੇਖਦਾ, ਵਿਗਸੈ, ਆਨੰਦ ਦੇ ਵਿੱਚ ਹੁੰਦਾ, ਖੁਸ਼ ਹੁੰਦਾ, ਖੇੜੇ ਦੇ ਵਿੱਚ ਰਹਿੰਦਾ। ਨਾਨਕ ਕਥਨਾ ਕਰੜਾ ਸਾਰ। ਬਹੁਤ ਔਖਾ ਹੈ ਬਿਆਨ ਕਰਨਾ ਇਸ ਅਵਸਥਾ ਦਾ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਸੋ ਇਹ ਹੈ ਪੰਜਵਾਂ ਖੰਡ। ਹਾਂਜੀ।